Did you have to record it? are not the only book! to record it? It's <laughs> not the only ਸਕਦੇ ਹੋ ਤੁਸੀਂ ਵੱਡੀ ਤਦਾਦ ਦੇ ਵਿੱਚ ਅਗਲੀ ਆਪੂ ਕੋਰਸ ਤੋਂ ਆਪ ਮੈਨ ਬਾਗੀ ਕਰਦੇ ਹੋ ਨਜ਼ਰ ਆ ਰਹੇ ਨੇ ਵਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਨਾਰੇਬਾਦੀ ਹੋ ਰਹੀ ਹੈ ਇਹ ਤਸਵੀਰਾਂ ਦੇਖੋ ਤੁਸੀਂ ਸਿੱਧੀਆਂ ਤਸਵੀਰਾਂ ਨੇ ਬਿਲਕੁਲ ਪੰਜਾਬ ਕੋਲ ਇਸਾ ਜਿਹੜੀ ਆ ਆ ਜਿੰਦਾਬਾਦ ਜਿੰਦਰ ਸਾਹਿਬ ਕਹਿੰਦੇ ਕਿ ਜਿੰਦਾਬਾਦ ਚੱਕਾ ਜਿੰਦਾਬਾਦ ਹਲੇ ਹੈ ਇਹ ਆਵਾਜ਼ ਰੁਕਣੀ ਨਹੀਂ ਮੇਰੀ ਕੀ ਤੇਰੀ ਸਾਜ ਤੇ ਝੋਕ ਕੇ ਮੇਰੀ ਕੀ ਤੇਰੀ ਸਾਜ ਤੇ ਝੋਕ ਕੇ ਜਿੰਦਾਬਾਦ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ ਜਿੰਦਾਬਾਦ ਮੇਰੀ ਕੀ ਤੇਰੀ ਸਾਜ ਤੇ ਝੋਕ ਕੇ ਜਿੰਦਾਬਾਦ ਮੇਰੀ ਕੀ ਤੇਰੀ ਸਾਜ ਤੇ ਝੋਕ ਕੇ 아 <목소리로> ਪ੍ਰਸ਼ਾਸਨ ਪ੍ਰਸ਼ਾਸਨਾਂ ਟੁੱਟ ਕੇ ਪੈਣਦੇ ਜਿੰਨੇ ਪਤਾ ਨਹੀਂ ਅਸੀਂ ਕੀ ਇੱਥੇ ਕੋਈ ਬੱਬਲੇ ਕਿ ਆ ਗਏ ਜਾਂ ਕੁਮੇ ਜਹਲ ਚੱਕੀ ਦਿੰਦੇ ਆ ਜੇ ਰਾਮ ਨਾਮ ਜੇ ਕੋਈ ਆਪਣੇ ਹੱਥ ਛੜ ਏ ਕੋਈ ਜੇ ਕੋਈ ਸਾਡੇ ਸਾਡੇ ਦੇ ਕੋਈ ਨਜਾਇਜ਼ ਹੋ ਰਿਹਾ ਹੈ ਕੋਈ ਤੱਕਾ ਹੋ ਰਿਹਾ ਜੇ ਕੋਈ ਵਿਧੇਕੀ ਹੋ ਰਹੀ ਆ ਅਸੀਂ ਆਪਣੀ ਗੱਲ ਤਾਂ ਕਰ ਸਕਦੇ ਆ ਮੀਡੀਆ ਨਾਲ ਉਹ ਪਾਈਂ ਪਾਸੇ ਆ ਕੇ ਇੱਥੇ ਗੱਲ ਕਰਦੇ ਆ ਸਾਈਡ ਤੇ ਹੋ ਜਾ ਰੱਛ ਆਜੋ ਰਾਈਟ ਸਾਈਡ ਤੇ ਆਜੋ ਰਾਈਟ ਸਾਈਡ ਤੇ ਆਜੋ ਗੱਲ ਇਹ ਆ ਵੀ ਅਸੀਂ ਲੋਕਾਂ ਨੂੰ ਨਹੀਂ ਚੱਕ ਲੈ ਜਿਹਨੇ ਅਸੀਂ ਪਤਾ ਨਹੀਂ ਸਰਦਾਰ ਬੀਸਰ ਸਿੰਘ ਜੀ ਮਿਟ ਗਿਆ ਜਿੰਦਾਬਾਦ ਸ਼੍ਰੀ ਅੰਮ੍ਰਿਤਸਰ ਅਕਾਲੀ ਦਰਬ ਜਿੰਦਾਬਾਦ ਜੀ ਦੀਆ ਤੇਰੇ ਸੋਤੇ ਜਿੰਦਾਬਾਦ ਦੇ ਧੋਕੇ ਜੀ ਦੀਆ ਜਿੰਦਾਬਾਦ ਸ਼੍ਰੀ ਅੰਮ੍ਰਿਤਸਰ ਅਕਾਲੀ ਦਰਬ ਜਿੰਦਾਬਾਦ ਜੀ ਦੀਆ ਤੇਰੇ ਸੋਤੇ ਜਿੰਦਾਬਾਦ ਦੇ ਧੋਕੇ ਜੀ ਦੀਆ ਤੇਰੀ ਸੋਚ ਜਿੰਦਾਬਾਦ ਜਿੰਦਾਬਾਦ ਜੀ ਸਹੀ ਮਜੀਟਿਆ سمجھي جي ٿيو زنده باد سڀني جي تي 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 ਬੋਲ ਕਰ ਰਹੇ ਨੇ ਪੰਜਾਬੀ ਗਾਣੇ ਕਰਦੇ ਆਏ ਆ ਪੰਜਾਬੀ ਪੰਜਾਬੀ ਪਿਆਰ ਥੋੜਾ ਹੈ ਕੋਈ ਆ ਗਿਆ ਪੰਜਾਬੀ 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 ਅਸੀਂ ਇਹੋ ਜਿਹਾ ਕੀ ਕਰਦੇ ਹੋਰੇ ਇਹੋ ਜਿਹਾ ਕੀ ਅਸੀਂ ਚੱਕੀ ਫਿਰਦੇ ਆ ਜਿੰਦਾਬਾਦ ਪੰਜਾਬੀ ਜਿੰਦਾਬਾਦ ਜਿੰਦਾਬਾਦ ਸ਼੍ਰੋਮਣੀ ਕੈਦੀਦ ਜਿੰਦਾਬਾਦ ਦੇਸ਼ ਦਾ ਬਿੰਦੂ ਜਿੰਦਾਬਾਦ ਜਿੰਦਾਬਾਦ

मुर्दा श्री मुर्दा मुर्दा सरकार सरकार ਹੇ ਆਮਾਂ ਵੀ ਆਈ ਤੇ ਦਸਣ ਆਏ ਕੱਲ ਹੀ ਹੈਗੇ ਆਗੇ ਕੱਲ ਹੀ ਆਗੇ ਕੱਲ ਹੀ ਨੂਰ ਜਤਨੀ ਜਾਨ ਜਿੰਦਾਬਾਦ ਨੂਰ ਜਤਨੀ ਜਾਨ ਜਿੰਦਾਬਾਦ ਸ਼ੁਹਰ ਮੇ ਜਿੰਦਾਬਾਦ ਜਿੰਦਾਬਾਦ ਅਲੈਕੁਮ ਅਸਸਲ ਜਿੰਦਾਬਾਦ ਨੂਰ ਜਤਨੀ ਜਾਨ ਜਿੰਦਾਬਾਦ ਕੋਈ ਨਹੀਂ ਕੋਈ ਨਹੀਂ ਉਹਨਾਂ ਨੂੰ ਉਹ ਕਰੇ ਪ੍ਰਧਾਨ ਜਿੰਦਾਬਾਦ ਜਿੰਦਾਬਾਦ ਕੰਗ ਕਿੱਥੇ ਆ ਟੋਟੇ ਟੋਟੇ ਕਰੀ ਜੋ ਮਰਜੀ ਕਰਨੀ ਕਾਲੀ ਨੇ ਮੁੱਕ ਤੇਰੇ ਕੇਜਰੀਵਾਲ ਸਾਹਿਬ ਮਾਨ ਸਾਹਿਬ ਤੇਰੇ ਬਸਦਾ ਕੰਮ ਨਹੀਂ ਕਾਲੀ ਖਤਮ ਕਰਾਉਣੇ ਖਤਮ ਕਰਨੇ ਇੰਦਰਾ ਗਾਂਧੀ ਵਿਸਾ ਜੋਰ ਨਾਲ ਕੇ ਚੀਦੀਗੀ ਪਹਿਲ ਉਦੋਂ ਨਹੀਂ ਖਤਮ ਹੋਏ ਵਜ਼ਰਾ ਮੁਗਲਾਂ ਤੋਂ 550 ਸਾਲ ਤੋਂ ਇਹ ਪੰਜਾਬੀਆਂ ਨੂੰ ਪੰਜਾਬੀਤ ਨੂੰ ਸਿੱਖ ਕੌਮ ਨੂੰ ਬਾਬੇ ਨਾਨਕ ਤੋਂ ਚੱਲੇ ਆਉਂਦਾ ਕੰਮ ਖਤਮ ਕਰਨ ਦਾ ਉਹਨਾਂ ਤੋਂ ਮੁਗਲਾਂ ਤੋਂ ਨਹੀਂ ਖਤਮ ਹੋਇਆ ਕੋਰਿਆਂ ਤੋਂ ਨਹੀਂ ਖਤਮ ਹੋਇਆ ਉਂਦਰਾ ਤੋਂ ਨਹੀਂ ਖਤਮ ਹੋਇਆ ਹੋਰ ਬਥੇਰੇ ਆ ਗਏ ਹੁਣ ਕੇਜਰੀਵਾਲ ਤੇ ਮਾਨ ਸਾਹਿਬ ਵੀ ਜ਼ੋਰ ਲਾ ਰਹੇ ਇਹ ਨਹੀਂ ਨਿਕਲੇ ਢਿੰਦਰ ਸਾਹਿਬ ਨੂੰ ਅਦਾਲਤ ਤੇ ਭਰੋਸਾ ਨਹੀਂ ਹੈ ਅਦਾਲਤ ਦੀ ਪੇਸ਼ੀ ਹੋਣ ਜਾ ਰਹੀ ਹੈ ਯਾਰ ਅਸੀਂ ਦੇਖੋ ਅਸੀਂ ਕੋਈ ਇੱਥੇ ਕੋਈ ਰਵੱਲ ਨਹੀਂ ਕੀਤੇ ਅਸੀਂ ਇੱਥੇ ਕੋਈ ਕਿਸੇ ਨੂੰ ਰੋਕਾ ਰੱਖਿਆ ਸੈਰ ਤੇ ਖੜ੍ਹ ਕੇ ਅਸੀਂ ਇਹ ਗੱਲ ਤਾਂ ਕਰ ਸਕਦੇ ਹਾਂ ਤੁਸੀਂ ਅੱਜ ਮੀਡੀਆ ਇਸ ਕੰ ਦਾ ਕਰਵਾਇਆ ਤੇ ਅਸੀਂ ਕੋਈ ਇੱਥੇ ਕੋਈ ਕਾਨੂੰਨ ਵਿਵਸਥਾ ਨੂੰ ਨਹੀਂ ਹੱਥ ਪਾਇਆ ਹੋਵੇ ਕੋਈ ਸੜਕ ਰੋਕੀ ਹੋਵੇ ਉਹਨ ਸਾਈਡ ਤੇ ਖੜੇ ਐ ਸਾਈਡ ਤੇ ਖੜੇ ਬੰਦਿਆਂ ਨੂੰ ਵੀ ਤੁਸੀਂ ਚੱਕ ਚੱਕ ਬੱਸਾਂ 'ਚ ਭਰ ਕੇ ਥਾਣੇ 'ਚ ਧੱਕ ਦੋ ਇਹ ਕਿੱਥੋਂ ਦੀ ਕਾਨੂੰਨ ਵਿਵਸਥਾ ਪਤੰਜਲ ਸਿੰਘ ਸੈਕਿਉਰਿਟੀ ਬਹੁਤ ਟਾਈਟ ਕੀਤੀ ਹੋਤੀ ਪੰਜਾਬ ਉਹ ਸਾਰੇ ਸਾਡੇ ਪੂਰੀ ਬਾਸ ਦੇ ਵਿੱਚ ਘਰ ਕੇ ਜੋ ਵੀ ਕਾਂਦੀ ਨਾਲ ਦਾ ਜਿਹੜੇ ਆਖੂ ਇਹਨਾਂ ਨੇ